Amritsar ਦੀ ਸੁਲਤਾਨਵਿੰਡ ਰੋਡ ਤੇ ਚੱਲੀਆਂ ਗੋਲੀਆਂ। ਨਕਾਬਪੋਸ਼ ਹਮਲਾਵਰ ਨੇ ਗਗਨ ਫਰਨੀਚਰ ਤੇ ਅੰਨ੍ਹੇਵਾਹ ਚਲਾਈਆਂ ਗੋਲੀਆਂ। ਜੀ ਹਾਂ, ਦੱਸ ਦਈਏ ਕਿ Amritsar ਦੇ ਵਿੱਚ ਲਗਾਤਾਰ ਗੋਲੀਆਂ ਚੱਲਣ ਦਾ ਸਿਲਸਿਲਾ ਜਾਰੀ ਹੈ ਤੇ ਅੱਜ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਗੋਲੀਆਂ ਚਲਾਉਣ ਵਾਲੇ ਲੋਕ ਗੋਲੀਆਂ ਚਲਾ ਕੇ ਸ਼ਰੇਆਮ ਫਰਾਰ ਹੋ ਜਾਂਦੇ ਨੇ। ਇਹਨਾਂ ਲੋਕਾਂ ਨੂੰ ਪੁਲਿਸ ਦਾ ਵੀ ਕੋਈ ਡਰ ਜਾਂ ਖੌਫ ਨਜ਼ਰ ਨਹੀਂ ਆ ਰਿਹਾ। ਉੱਥੇ ਹੀ Amritsar ਦੇ ਵਿੱਚ ਦੇਰ ਰਾਤ ਈਸਟ ਮੋਹਨ ਨਗਰ ਸੁਲਤਾਨਵਿੰਡ ਰੋਡ ਤੇ ਨਾਲ ਲੱਗਦੇ ਗਗਨ ਫਰਨੀਚਰ ਵਾਲੇ ਦੀ ਦੁਕਾਨ ਤੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਅਣਪਛਾਤੇ ਨੌਜਵਾਨ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਫਰਾਰ ਹੋ ਗਏ। ਦੁਕਾਨਦਾਰ ਦੇ ਮੁਤਾਬਿਕ ਪੰਜ ਦੇ ਕਰੀਬ ਗੋਲੀਆਂ ਚਲਾਈਆਂ ਗਈਆਂ ਹਨ ਤੇ ਉਹਨਾਂ ਦੇ ਕਰਿੰਦੇ ਨੂੰ ਵੀ ਗੋਲੀਆਂ ਲੱਗੀਆਂ ਹਨ। ਇਸ ਤੋਂ ਇਲਾਵਾ ਮਾਮਲੇ ਦੇ ਵਿੱਚ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਤੇ ਕਿੱਥੇ ਤੁਹਾਡੀ ਦੁਕਾਨ ਆ ਜੀ ਇਹ?
ਰਾਮਨਗਰ, ਈਸਟ ਮੋਹਨ ਨਗਰ।
ਤੇ ਕੀ ਗੱਲਬਾਤ ਹੋਈ ਅੱਜ?
ਫਾਇਰਿੰਗ ਕਰਕੇ ਗਿਆ ਕੋਈ, ਫਾਇਰਿੰਗ ਕਰਕੇ ਗਏ, ਪੰਜ ਗੋਲੀਆਂ ਚੱਲੀਆਂ।
ਹੈਂ? ਹਾਂ।
ਮੈਂ ਇੱਥੇ ਹੀ ਬੈਠਾ ਸੀਗਾ ਜਿੱਥੇ ਗੋਲੀ ਵੱਜੀ ਮੁੰਡੇ ਨੂੰ। ਮੈਂ ਬਾਹਰ ਗਿਆ ਅਤੇ ਉਹ ਕੋਈ ਗੈਸਟ ਆਏ ਆ, ਉਹਨਾਂ ਨੂੰ ਅੰਦਰ ਲੈਣ ਗਿਆ ਅਤੇ ਉਹ ਇੱਥੇ ਉਹਨਾਂ ਨੇ ਮੁੰਡੇ ਨੂੰ ਗੋਲੀ ਲੱਗੀ ਮੇਰੇ ਬ੍ਰਦਰ ਨੂੰ।
ਹੂੰ। ਤੇ ਕਿੰਨੇ ਬੰਦੇ ਆਏ ਜਿਨ੍ਹਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ?
ਦੋ ਦੋ ਜਾਣੇ ਸੀਗੇ, ਪੁਰਾਣਾ ਮੋਟਰਸਾਈਕਲ ਸੀਗਾ, ਮੂੰਹ ਸਿਰ ਤੋਂ ਵੀ ਕਵਰ ਕੀਤਾ ਸੀ ਅਤੇ ਇੱਥੋਂ ਵੀ ਕਵਰ ਕੀਤਾ ਸੀ ਅਤੇ ਉਹਨਾਂ ਦੇ ਹੱਥ 'ਚ ਜਿਹੜਾ ਪਿਸਟਲ ਸੀਗਾ।
ਹੂੰ। ਹੂੰ, ਤਾਂ ਕੋਈ ਸੀਸੀਟੀਵੀ ਆਈ ਹੈ ਜੀ ਉਹਨਾਂ ਦੀ?
ਹਾਲੇ ਨਹੀਂ ਪਤਾ, ਹਾਲੇ ਨਹੀਂ ਪਤਾ।
ਹੈਂ? ਅੱਛਾ ਜੀ, ਤਾਂ ਕਾਰਵਾਈ ਹੋਣੀ ਚਾਹੀਦੀ ਜੀ ਇਹਨਾਂ ਦੇ ਉੱਪਰ ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ ਗਿਆ।
ਕਾਰਵਾਈ ਹੋਣੀ ਚਾਹੀਦੀ। ਨਹੀਂ, ਕੋਈ ਪਰਸਨਲ ਕੋਈ ਪਰਸਨਲ ਮੈਟਰ।
ਇੱਕ ਵਾਰੀ ਮੁਕਾ ਦਿਓ ਯਾਰ ਕੰਮ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿੱਥੇ ਫਾਇਰਿੰਗ ਹੋਈ ਆ ਜੀ ਅੱਜ ਇੱਥੇ ਪਹੁੰਚੇ ਹੋ ਜੀ ਮੌਕੇ ਤੇ?
ਇੱਥੇ ਈਸਟ ਮੋਹਨ ਨਗਰ ਚ ਹੈ ਜੀ, ਇਹ ਗੰਦਾ ਨਾਲਾ ਇੱਥੇ ਉਹਦੇ ਲੱਗ- ਲਾਗੇ ਹੋਈ ਹੈ ਗਗਨ ਅਹ, ਹੈਗੇ ਆ ਫਰਨੀਚਰ ਵਾਲੇ, ਉੱਥੇ ਹੋਈ ਹੈ ਜੀ।
ਹੂੰ।
ਉਹ ਆਏ ਆ, ਹੁਣ ਵੈਰੀਫਾਈ ਕਰ ਰਹੇ ਹਾਂ।
ਪਤਾ ਲੱਗਾ ਕਿੰਨੀਆਂ ਗੋਲੀਆਂ ਚਲਾਈਆਂ ਨੇ ਸਰ?
ਇਹ ਕਹਿ ਰਹੇ ਆ ਜੀ, ਹੁਣ ਚੈੱਕ ਕਰਦੇ ਆ, ਅਸੀਂ ਪਹੁੰਚੇ ਆ ਇੱਥੇ, ਦੇਖਦੇ ਆ ਕੀ ਆ।
ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਜੀ ਇੱਥੇ ਸਾਰੇ?
ਹਾਂ, ਸਾਰਾ ਥੋਰਲੀ ਕਰ ਰਹੇ ਆ, ਪਰਸਨਲ ਪੁੱਛ ਰਹੇ ਆ ਜੀ, ਅਜੇ ਪਹੁੰਚੇ ਆ ਇੱਥੇ, ਦੇਖ ਰਹੇ ਆ ਸਾਰਾ ਕੁਝ। ਹਾਂ, ਜ਼ਖਮੀ ਹੋਇਆ ਲੜਕਾ ਇੱਕ, ਅਮਨਦੀਪ ਹਸਪੀਟਲ ਲੈ ਕੇ ਗਏ ਆ।
ਕਿੰਨੀਆਂ ਗੋਲੀਆਂ ਸਰ ਲੱਗੀਆਂ ਨੇ ਜੀ ਉਹਦੇ?
ਅਜੇ ਕਲੀਅਰ ਨਹੀਂ, ਹਸਪੀਟਲ ਗਿਆ ਉਹ, ਅ, ਵੈਸੇ ਆਊਟ ਆਫ ਡੇਂਜਰ ਹੈ ਤੇ ਕਲੀਅਰ ਗਿਆ, ਹੁਣ ਸਾਰਾ ਕਰ ਰਹੇ।
ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਜਾਏਗੀ ਉਹਨਾਂ ਨੌਜਵਾਨਾਂ ਦੇ ਉੱਪਰ?
ਹਾਂ, ਬਿਲਕੁਲ ਕਰਾਂਗੇ ਜੀ,
ਠੀਕ
ਸਾਰੇ ਕੋਈ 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 ਰੰਜਿਸ਼ ਦੇ ਮੁਤਾਬਕ ਆਏ ਸੀ ਜਾਂ ਕਹੀਂ ਲੁੱਟਣ ਦੇ ਕੇ?
ਆਇਡੈਂਟੀਫਾਈ ਕਰਕੇ ਕੀਤਾ ਜਾਊਗਾ। ਇਹਨਾਂ ਦਾ ਲੜਕਾ ਇੱਕ ਬਾਹਰ ਹੈ, ਉਹ ਕੁਝ ਲੈਣ ਦੇ ਦਾ ਵੀ ਹੋ ਸਕਦਾ, ਇਸ਼ੂ ਹੋ ਸਕਦੇ ਆ, ਤੇ ਇਹ ਸਾਰਾ ਚੈੱਕ ਕਰਕੇ, ਥੋਰਲੀ ਚੈੱਕ ਕਰਕੇ ਫੇਰ ਹੀ ਸਾਹਮਣੇ।
ਠੀਕ ਹੈ।